ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਪੀ ਤੋਂ ਸਿੱਖਾਂ ਵਾਸਤੇ ਇੱਕ ਕਾਫੀ ਬੁਰੀ ਖਬਰ ਵਿੱਚ ਕੀਰਤਨੀ ਸਿੰਘ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ। ਹਮਲਾ ਕਿਵੇਂ ਕੀਤਾ ਗਿਆ ਸੀਗਾ? ਕੀਰਤਨੀ ਸਿੰਘ ਕਥਾ ਕਰ ਰਹੇ ਸਨ ਤਾਂ ਕਥਾ ਕਰਦੇ ਸਮੇਂ ਉਹਨਾਂ ਦੇ ਉੱਤੇ ਕੁਝ ਮੁਸਲਿਮ ਲੜਕਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਜਿਹੜੇ ਮੁਸਲਿਮ ਲੜਕੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹਨਾਂ ਦੇ ਵਿੱਚੋਂ ਦੋ ਲੜਕੇ ਤਾਂ ਫੜੇ ਗਏ, ਪਰ ਜਿਹੜੇ ਦੋ ਲੜਕੇ ਨੇ ਉਹ ਫਰਾਰ ਹੋ ਚੁੱਕੇ ਨੇ। ਪਰ ਇਸ ਤੋਂ ਇਲਾਵਾ ਦੂਜੀ ਖਬਰ ਤੁਹਾਨੂੰ ਪਾਕਿਸਤਾਨ ਵਾਲੀ ਦੱਸਦੇ ਹਾਂ। ਪਾਕਿਸਤਾਨ ਵਾਲੇ ਪੰਜਾਬ ਦੇ ਨਾਲ ਜੁੜੀ ਹੋਈ ਦੂਸਰੀ ਸਾਰਿਆਂ ਤੋਂ ਵੱਡੀ ਖੁਸ਼ੀ ਦੀ ਖਬਰ ਸਿੱਖ ਕੌਮ ਵਾਸਤੇ ਹੈ, ਜਿਹੜੀ ਪਾਕਿਸਤਾਨ ਦੀ C M ਨੇ ਮਰੀਅਮ ਨਵਾਜ਼ ਮਰੀਅਮ ਨਵਾਜ਼ ਦੇ ਵੱਲੋਂ ਸਿੱਖ ਕੌਮ ਨੂੰ ਲੈ ਕੇ ਨਵਾਂ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੇਰੇ ਰਾਜ ਦੇ ਵਿੱਚ ਸਿੱਖਾਂ ਨੂੰ ਮੈਂ ਵੱਧ ਤੋਂ ਵੱਧ ਖੁਸ਼ ਰੱਖਾਂਗੀ ਅਤੇ ਸਿੱਖਾਂ ਦੇ ਉੱਤੇ ਕਿਸੇ ਨੂੰ ਵੀ ਜ਼ੁਲਮ ਨਹੀਂ ਕਰਨ ਦੇਵਾਂਗੀ। ਪਰ ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਮੈਂ ਆਪਦੇ ਰਾਜ ਦੇ ਵਿੱਚ ਸਿੱਖਾਂ ਨੂੰ ਵਾਧਾ ਫੁੱਲਦਾ ਦੇਖਣਾ ਚਾਹੁੰਦੀ ਹਾਂ ਤੇ ਆਪਦੇ ਰਾਜ ਦੇ ਵਿੱਚ ਮੈਂ ਸਾਰਿਆਂ ਤੋਂ ਵੱਧ ਗਿਣਤੀ ਸਿੱਖ ਕੌਮ ਦੀ ਦੇਖਣਾ ਚਾਹੁੰਦੀ ਹਾਂ। ਇਸ ਤੋਂ ਇਲਾਵਾ ਮਰੀਅਮ ਨਵਾਜ਼ ਦਾ ਇੱਕ ਹੋਰ ਵੱਡਾ ਫੈਸਲਾ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਮੇਰੇ ਰਾਜ ਦੇ ਵਿੱਚ, ਯਾਨੀ ਕਿ ਪੰਜਾਬ ਦੇ ਵਿੱਚ, ਪਾਕਿਸਤਾਨ ਵਾਲਾ ਜਿਹੜਾ ਪੰਜਾਬ ਹੈ, ਉਸ ਪੰਜਾਬ ਦੇ ਵਿੱਚ ਮਰੀਅਮ ਨਵਾਜ਼ ਦੇ ਰਾਜ ਦੇ ਵਿੱਚ ਜਿਹੜੇ ਸਿੱਖ ਨੇ ਉਹ ਮੋਟਰਸਾਈਕਲ ਚਲਾ ਸਕਦੇ ਨੇ ਬਿਨਾਂ ਹੈਲਮਟ ਪਾ ਕੇ। ਸਿੱਖਾਂ ਦੇ ਸਿਰ ਦੇ ਉੱਤੇ ਦਸਤਾਰ ਸਜਾਈ ਹੋਣੀ ਚਾਹੀਦੀ ਹੈ ਅਤੇ ਸਿੱਖਾਂ ਨੂੰ, ਜਿਹੜੇ ਸਿੱਖ ਨੇ ਮੋਟਰਸਾਈਕਲ ਚਲਾਉਂਦੇ ਸਮੇਂ ਦਸਤਾਰ ਸਜਾਈ ਹੈ, ਉਸ ਨੂੰ ਮੋਟਰਸਾਈਕਲ ਚਲਾਉਂਦੇ ਸਮੇਂ ਸਿਰ ਦੇ ਉੱਤੇ ਹੈਲਮਟ ਪਹਿਨਣ ਦੀ ਆਜ਼ਾਦੀ ਹੈ। ਉਹ ਬਿਨਾਂ ਹੈਲਮਟ ਪਹਿਨੇ ਆਪਣਾ ਮੋਟਰਸਾਈਕਲ ਚਲਾ ਸਕਦਾ ਹੈ। ਤਾਂ ਭਾਰਤ ਦੇ ਵਿੱਚ ਸਿੱਖ ਰਹਿੰਦੇ ਨੇ, ਸਿੱਖਾਂ ਦਾ ਪਹਿਲਾ ਘਰ ਭਾਰਤ ਮੰਨਿਆ ਜਾਂਦਾ ਹੈ। ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਤੁਹਾਨੂੰ ਪਤਾ ਕਿਸ ਪ੍ਰਕਾਰ ਦੀਆਂ ਵਧੀਕੀਆਂ ਕੀਤੀਆਂ ਜਾਂਦੀਆਂ ਨੇ। ਕਦੇ ਦਸਤਾਰ ਪਾਉਣ ਤੋਂ ਰੋਕ ਦਿੱਤਾ ਜਾਂਦਾ ਹੈ, ਕਦੇ ਸ਼੍ਰੀ ਸਾਹਿਬ ਪਾਉਣ ਤੋਂ ਰੋਕ ਦਿੱਤਾ ਜਾਂਦਾ ਹੈ, ਕਦੇ ਕੜਾ ਪਾਉਣ ਤੋਂ ਰੋਕ ਰੋਕ ਦਿੱਤਾ ਜਾਂਦਾ ਹੈ। ਪਰ ਜਿਹੜਾ ਪਾਕਿਸਤਾਨ ਵਾਲਾ ਪੰਜਾਬ ਹੈ, ਉਸ ਦੇ ਵਿੱਚ ਹੁਣ ਸਿੱਖਾਂ ਵਾਸਤੇ ਇਹ ਵੱਡੀਆਂ ਖੁਸ਼ਖਬਰੀਆਂ ਨੇ ਕਿ ਉੱਥੋਂ ਦੀ ਜਿਹੜੀ C M ਹੈ ਉਹ ਸਿੱਖਾਂ ਨੂੰ ਵਾਧਾ ਫੁੱਲਦਾ ਦੇਖਣਾ ਚਾਹੁੰਦੀ ਹੈ ਅਤੇ ਉੱਥੇ ਜਿਹੜੇ ਮੋਟਰਸਾਈਕਲ ਸਵਾਰ ਨੇ ਉਹ ਬਿਨਾਂ ਹੈਲਮਟ ਪਾਏ ਦਸਤਾਰ ਸਜਾਉਣ ਵਾਲੇ ਜਿਹੜੇ ਸਿੱਖ ਨੇ ਉਹ ਦਸਤਾਰ ਸਜਾ ਕੇ ਮੋਟਰਸਾਈਕਲ ਚਲਾ ਸਕਦੇ ਨੇ ਤੇ ਉਹਨਾਂ ਦਾ ਕੋਈ ਵੀ ਚਲਾਨ ਨਹੀਂ ਕੱਟਿਆ ਜਾਊਗਾ। ਹੁਣ ਇਸ ਤੋਂ ਇਲਾਵਾ ਤੁਹਾਨੂੰ ਅਮਰੀਕਾ ਵਾਲੀ ਇੱਕ ਵੱਡੀ ਖੁਸ਼ਖਬਰੀ ਦੱਸਦੇ ਹਾਂ। ਅਮਰੀਕਾ ਦੇ ਵਿੱਚ ਇੱਕ ਕਮੇਡੀਅਨ ਨੇ, ਇਹਨਾਂ ਦਾ ਨਾਮ ਹੈ ਮੈਕਸ ਅਮੀਨੀ ਅਤੇ ਮੈਕਸ ਅਮੀਨੀ ਨੇ ਸਿੱਖਾਂ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਹੈ। ਮੈਕਸ ਅਮੀਨੀ ਨੇ ਸਿੱਖਾਂ ਦੀ ਤਾਰੀਫ ਕਿਵੇਂ ਕੀਤੀ? ਮੈਕਸ ਅਮੀਨੀ ਨੇ ਕਿਹਾ ਕਿ ਮੈਨੂੰ ਸਿੱਖ ਬਹੁਤ ਜ਼ਿਆਦਾ ਪਸੰਦ ਹਨ। ਜਦੋਂ ਮੈਂ ਭਾਰਤ ਗਿਆ ਸੀ ਤਾਂ ਮੈਂ ਗੁਰਦੁਆਰਾ ਸਾਹਿਬ ਗਿਆ ਸੀ। ਉੱਥੇ ਗੁਰੂ ਘਰ ਸਾਡੇ ਧਰਮਾਂ ਲਈ, ਸਾਰੇ ਧਰਮਾਂ ਲਈ ਖੁੱਲ੍ਹਾ ਰਹਿੰਦਾ ਹੈ। ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੂੰ ਮੁਫਤ ਲੰਗਰ ਛਕਾਇਆ ਜਾਂਦਾ ਹੈ। ਕਿਸੇ ਨੂੰ ਆਪਣਾ ਧਰਮ ਬਦਲਣ ਲਈ ਵੀ ਨਹੀਂ ਕਹਿੰਦੇ। ਹੁਣ ਇੱਥੇ ਜਿਹੜੇ ਅਮਰੀਕਾ ਦੇ ਇਹ ਜਿਹੜੇ ਬਹੁਤ ਵੱਡੇ ਕਮੇਡੀਅਨ ਸਟਾਰ ਨੇ ਮੈਕਸ ਅਮੀਨੀ, ਇਹਨਾਂ ਦੀ ਤਸਵੀਰ ਤੁਸੀਂ ਇੱਧਰ ਸਕਰੀਨ ਦੇ ਉੱਤੇ ਦੇਖ ਸਕਦੇ ਜੇ। ਤੇ ਮੈਕਸ ਅਮੀਨੀ ਨੇ ਸਿੱਖਾਂ ਸਿੱਖ ਕੌਮ ਦੇ ਵਾਸਤੇ ਇਹ ਜਿਹੜੇ ਕਸੀਦੇ ਪੜ੍ਹੇ ਨੇ, ਤਾਂ ਬਹੁਤ ਹੀ ਵਧਾਈ ਉਹਨਾਂ ਨੂੰ ਵੀ ਦਿੰਦੇ ਹਾਂ ਕਿ ਉਹਨਾਂ ਨੇ ਗੁਰੂ ਘਰ ਆ ਕੇ ਨਤਮਸਤਕ ਹੋਏ ਨੇ ਤੇ ਨਤਮਸਤਕ ਹੋਣ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਗੁਰੂ ਘਰ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਲੋਕਾਂ ਦੇ ਨਾਲ ਵਿਹਾਰ ਕੀਤਾ ਜਾਂਦਾ ਹੈ। ਇਹ ਨਹੀਂ ਕਿ ਇੱਥੇ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਅਜਿਹੇ ਮੰਦਿਰ ਨੇ ਜਿੱਥੇ ਭਾਰਤ ਦੀ ਰਾਸ਼ਟਰਪਤੀ ਨੂੰ ਵੀ ਜਾਣ ਨਹੀਂ ਦਿੱਤਾ ਜਾਂਦਾ, ਤੇ ਸੋਚੋ ਉੱਥੇ ਇੱਕ ਆਮ ਮਹਿਲਾ ਜਿਹੜੀ ਹੋਊਗੀ, ਜਿਹੜੀ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੋਊਗੀ, ਤਾਂ ਉਸ ਨੂੰ ਤਾਂ ਉਹਨਾਂ ਨੇ ਕਿੱਥੇ ਜਾਣ ਦੇਣਾ ਹੈ। ਪਰ ਗੁਰੂ ਘਰ ਹਰ ਕਿਸੇ ਵਾਸਤੇ, ਹਰ ਧਰਮ ਵਾਸਤੇ, ਹਰ ਮਜ਼ਹਬ, ਜਾਤ, ਹਰ ਵਿਅਕਤੀ ਵਾਸਤੇ ਖੁੱਲੇ ਹੁੰਦੇ ਨੇ। ਗੁਰੂ ਘਰ ਦੇ ਵਿੱਚ, ਸਿੱਖ ਧਰਮ ਦੇ ਵਿੱਚ ਨਾ ਕੋਈ ਜਾਤ ਹੁੰਦੀ ਹੈ, ਨਾ ਕੋਈ ਪਾਤ ਹੁੰਦੀ ਹੈ। ਸਿੱਖ ਦੀ ਇੱਕੋ ਜਾਤ ਹੁੰਦੀ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹੈ ਅਤੇ ਮਹਿਲਾਵਾਂ ਦੇ ਵਿੱਚ ਉਹ ਕੌਰ ਹੈ। ਸਿੱਖ ਧਰਮ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੁੰਦੀ। ਪਰ ਅੱਜ ਸਾਡੇ ਸਿੱਖ ਧਰਮ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਨੇ ਆਪਣੇ ਆਪਣੇ ਅਲੱਗ-ਅਲੱਗ ਗੁਰਦੁਆਰੇ ਬਣਾ ਲਏ ਨੇ। ਕੋਈ ਕਹਿੰਦਾ ਸਾਡੇ ਵਾਸਤੇ ਇਹ ਪੌੜੀ ਰੱਖੀ ਸੀ, ਕੋਈ ਕਹਿੰਦਾ ਸਾਡੇ ਵਾਸਤੇ ਭਾਂਡੇ ਗੁਰੂ ਸਾਹਿਬ ਨੇ ਅਲੱਗ ਰੱਖੇ ਸੀ।
ਮੈਂ ਕਹਿੰਦਾ ਕਿ ਮਜ਼੍ਹਬੀ ਸਿੱਖ ਵੀ ਗੁਰੂ ਦੇ ਸਿੱਖ ਨੇ ਅਤੇ ਅਸੀਂ ਵੀ ਗੁਰੂ ਦੇ ਸਿੱਖ ਹਾਂ ਤੇ ਬਾਕੀ ਦੇ ਵੀ ਗੁਰੂ ਦੇ ਸਿੱਖ ਨੇ। ਅਸੀਂ ਸਾਰੇ ਗੁਰੂ ਸਾਹਿਬ ਦੇ ਸਿੱਖ ਹਾਂ ਤੇ ਗੁਰੂ ਸਾਹਿਬ ਦੇ ਲਾਲ ਹਾਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਆਪਸ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ, ਇੱਕੋ ਲੰਗਰ ਦੇ ਵਿੱਚ, ਇੱਕੋ ਬਾਟੇ ਦੇ ਵਿੱਚ ਸਾਰਿਆਂ ਨੂੰ ਲੰਗਰ ਛਕਣਾ ਚਾਹੀਦਾ ਹੈ। ਸੋ ਇਸ ਤੋਂ ਇਲਾਵਾ ਹੁਣ ਤੁਹਾਨੂੰ ਅਮਰੀਕਾ ਵਾਲੀ ਇੱਕ ਵੱਡੀ ਖਬਰ ਦੱਸਦੇ ਹਾਂ। ਅਮਰੀਕਾ ਦੇ ਵਿੱਚ ਇੰਡੀਅਨ ਐਮਬੈਸੀ ਦੇ ਵਿੱਚੋਂ ਡਰੱਗਸ ਮਿਲੇ ਸੀ। ਤਕਰੀਬਨ ਇੱਕ ਮਹੀਨਾ ਪਹਿਲੇ ਅਮਰੀਕਾ ਦੇ ਵਿੱਚ ਐਫ ਬੀ ਆਈ ਦੇ ਵੱਲੋਂ ਇੰਡੀਅਨ ਐਮਬੈਸੀ ਦੇ ਉੱਤੇ ਛਾਪਾ ਮਾਰਿਆ ਗਿਆ ਅਤੇ ਉੱਥੋਂ ਬਹੁਤ ਸਾਰੇ ਡਰੱਗਸ ਫੜੇ ਗਏ ਸੀਗੇ। ਹੁਣ ਅਮਰੀਕਾ ਦੇ ਵਿੱਚ ਜਿਹੜੀ ਇੰਡੀਅਨ ਐਮਬੈਸੀ ਤੋਂ ਡਰੱਗਸ ਫੜੇ ਗਏ ਸੀਗੇ, ਇਸ ਦਾ ਮਸਲਾ ਸਿੱਧਾ ਸਿੱਧਾ ਮੋਦੀ ਸਰਕਾਰ ਦੇ ਨਾਲ ਜੁੜਦਾ ਹੈ ਕਿ ਭਾਰਤ ਦੀ ਜਿਹੜੀ ਮੋਦੀ ਸਰਕਾਰ ਹੈ, ਇਸ ਦੇ ਉੱਤੇ ਕੈਨੇਡਾ, ਅਮਰੀਕਾ ਤੇ ਫਾਈਵ ਆਈਜ਼ ਨੇਸ਼ਨ ਦੇ ਵੱਲੋਂ ਜਿਹੜੇ ਵਾਰ-ਵਾਰ ਇਲਜ਼ਾਮ ਲੱਗਦੇ ਹਨ, ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਇਹਨਾਂ ਦੇ ਵੱਲੋਂ ਵਿਦੇਸ਼ਾਂ ਦੇ ਵਿੱਚ ਸਿੱਖ ਐਕਟਿਵਿਸਟਾਂ ਨੂੰ ਮਰਵਾਇਆ ਜਾਂਦਾ ਹੈ, ਕੀ ਉਹ ਸਾਰੀਆਂ ਗੱਲਾਂ ਸੱਚੀਆਂ ਨੇ? ਕਿਉਂਕਿ ਇਹ ਜਿਹੜਾ ਐਫ ਬੀ ਆਈ ਦੇ ਵੱਲੋਂ ਛਾਪਾ ਮਾਰਿਆ ਗਿਆ, ਇਸ ਦੀ ਤੁਸੀਂ ਖਬਰ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਦੇਖ ਸਕਦੇ ਜੇ। ਭਾਰਤ ਦਾ ਜਿਹੜਾ ਗੋਦੀ ਮੀਡੀਆ ਹੈ, ਪੰਜਾਬ ਵਾਲਾ ਸਾਡਾ ਜਿਹੜਾ ਸੈਟਲਾਈਟ ਮੀਡੀਆ ਹੈ, ਉਹ ਵੀ ਇਸ ਖਬਰ ਦੇ ਉੱਤੇ ਕਦੇ ਵੀ ਚਰਚਾ ਨਹੀਂ ਕਰੂਗਾ, ਨਾ ਹੀ ਉਹਨਾਂ ਨੇ ਅੱਜ ਤੱਕ ਭਾਰਤ ਦੇ ਵਿੱਚ ਇਸ ਖਬਰ ਨੂੰ ਦਿਖਾਇਆ। ਪਰ ਅਮਰੀਕਾ ਦੇ ਵਿੱਚ ਜਿਹੜੀ ਇੰਡੀਅਨ ਐਮਬੈਸੀ ਹੈ, ਇਸ ਦੇ ਵਿੱਚੋਂ ਡਰੱਗਸ ਫੜਿਆ ਗਿਆ ਅਤੇ ਇਹ ਜਿਹੜਾ ਡਰੱਗਸ ਹੈ, ਯੂ ਐਸ ਦੇ ਵਿੱਚ ਜਿਹੜੀ ਇੰਡੀਆ ਦੀ ਐਮਬੈਸੀ ਹੈ, ਇੰਡੀਅਨ ਐਮਬੈਸੀ ਦੇ ਵਿੱਚੋਂ ਜਿਹੜਾ ਡਰੱਗਸ ਫੜਿਆ ਗਿਆ ਸੀ ਅਮਰੀਕਾ ਦੇ ਵਿੱਚ, ਉਸ ਡਰੱਗਸ ਦੇ ਵਿੱਚ ਜਿਹੜੀ ਉਸ ਐਮਬੈਸੀ ਦੇ ਜਿਹੜੇ ਹੈੱਡ ਨੇ, ਉਹਨਾਂ ਦਾ ਨਾਮ ਸਾਹਮਣੇ ਆਉਂਦਾ ਹੈ ਅਤੇ ਉੱਥੇ ਸਰਕਾਰ ਦਾ ਨਾਮ ਵੀ ਜੁੜਦਾ ਹੈ। ਹੁਣ ਇਸ ਦੇ ਬਾਰੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕੀ ਜਾਣਕਾਰੀ, ਕੀ ਅਪਡੇਟ ਸਾਹਮਣੇ ਆਉਂਦੀ ਹੈ। ਪਰ ਤੁਹਾਨੂੰ ਇੱਥੇ ਆਪਾਂ ਸਰਦਾਰ ਤਨਮਨਜੀਤ ਸਿੰਘ ਢੇਸੀ ਸਾਹਿਬ ਦਾ ਇੱਕ ਵੀਡੀਓ ਸੁਣਾਵਾਂਗੇ। ਉਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੇ ਜੱਗੀ ਜੌਹਲ ਕੇਸ ਦੇ ਵਿੱਚ ਵੀ ਨਵੀਂ ਅਪਡੇਟ ਲਿਆਂਦੀ ਹੈ ਅਤੇ ਉਹਨਾਂ ਨੂੰ ਬ੍ਰਿਟਿਸ਼ ਜਿਹੜੀ ਸਰਕਾਰ ਹੈ, ਬ੍ਰਿਟਿਸ਼ ਸਰਕਾਰ ਨੂੰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਪੁੱਛਿਆ ਕਿ ਤੁਸੀਂ ਦੱਸੋ ਭਾਈ, ਤੁਸੀਂ ਜੱਗੀ ਜੌਹਲ ਕੇਸ ਦੇ ਵਿੱਚ ਕੀ ਅਪਡੇਟ ਲੈ ਕੇ ਆਏ ਜੇ, ਤੁਸੀਂ ਭਾਰਤ ਸਰਕਾਰ ਦੇ ਨਾਲ ਕਿੰਨੀ ਵਾਰ ਗੱਲਬਾਤ ਕੀਤੀ ਹੈ? ਜਿਵੇਂ ਹੀ ਉਹਨਾਂ ਨੇ ਇਹ ਸਵਾਲ ਕੀਤਾ, ਇਸ ਤੋਂ ਬਾਅਦ ਜਿਹੜੀ ਫਿਰ ਬ੍ਰਿਟਿਸ਼ ਗਵਰਨਮੈਂਟ ਹੈ, ਉਸਨੇ ਬੜੇ ਹੀ ਸੰਜੀਦਾ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਇਸ ਦਾ ਜਵਾਬ ਵੀ ਦਿੱਤਾ ਕਿ ਭਾਈ ਅਸੀਂ ਭਾਰਤੀ ਸਰਕਾਰ ਦੇ ਨਾਲ, ਮੋਦੀ ਗਵਰਨਮੈਂਟ ਦੇ ਨਾਲ ਵਾਰ-ਵਾਰ ਗੱਲਬਾਤ ਕਰ ਰਹੇ ਹਾਂ। ਉਹਨਾਂ ਦਾ ਪੂਰਾ ਵੀਡੀਓ ਤੁਹਾਨੂੰ ਸੁਣਾ ਦਿੰਦੇ ਹਾਂ, ਪਹਿਲਾਂ ਵੀਡੀਓ ਸੁਣੋ।
Tanmanjeet Singh Dhesi.
Merry Christmas, Mister Speaker, to you, all the House staff, and in particular my Slough constituents who keep re-electing me as their Member of Parliament. Mister Speaker, many of my Slough constituents have again contacted me concerned regarding the release of British Sikh national Jagtar Singh Johal, who, according to the United Nations Working Group on Arbitrary Detention, has been arbitrarily detained in India since twenty seventeen. I know many right honourable members across the House feel very strongly about this issue, and I personally have raised this matter on several occasions. So can the Leader of the House confirm what personal recent steps have the Prime Minister and the Foreign Secretary taken with their Indian counterparts to ensure consular access and swift action on this important grave issue?
Can I praise my honourable friend because he has, he's right, he has raised this, uh, uh, this matter uh, many times uh, in this uh, chamber. We do remain committed to working for faster progress on Mister Johal's case, and the Foreign Office continues to support uh, both Mister Johal but also his family. And I can uh, reassure my uh, honourable friend that the, the case has been raised directly with Prime Minister uh, Modi.
Uh, and we continue to raise concerns around uh, Mister Johal's continued prolonged detention with the Indian government uh, and uh, tell them again and remind them again about the need for a prompt resolution.
ਇਹ ਤਾਂ ਸੀ ਸਰਦਾਰ ਤਨਮਨਜੀਤ ਸਿੰਘ ਢੇਸੀ ਵਾਲੀ ਗੱਲਬਾਤ ਕਿ ਦੇਖੋ, ਭਾਰਤ ਦੇ ਵਿੱਚ ਜੱਗੀ ਜੌਹਲ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਇਆ ਸੀ ਅਤੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਏ ਹੋਏ ਜੱਗੀ ਜੌਹਲ ਨੂੰ ਉਸ ਸਮੇਂ ਤੋਂ ਜੇਲ੍ਹ ਦੇ ਵਿੱਚ, ਬੇਗੁਨਾਹ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਅਤੇ ਅੱਜ ਤੱਕ ਉਸ ਦੇ ਉੱਤੇ ਕੋਈ ਵੀ ਜਿਹੜਾ ਕੇਸ ਹੈ ਉਹ ਸਾਬਤ ਨਹੀਂ ਹੋਇਆ। ਤੁਸੀਂ ਇਸ ਦੇ ਬਾਰੇ ਕੀ ਆਖੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪਰ ਤੁਹਾਨੂੰ ਸੰਜੇ ਦੱਤ ਦੀ ਖਬਰ ਦੱਸਦੇ ਹਾਂ, ਸੰਜੇ ਦੱਤ ਨੇ ਪੰਜਾਬੀਆਂ ਵਾਸਤੇ ਅਤੇ ਸਿੱਖਾਂ ਦੇ ਬਾਰੇ ਕੀ ਕੁਛ ਆਖਿਆ। ਬੰਬੇ ਦੇ ਵਿੱਚ ਕਹਿੰਦੇ ਨੇ ਕਿ ਏਪੀ ਢਿੱਲੋਂ ਦਾ ਸ਼ੋਅ ਸੀਗਾ ਮੁੰਬਈ ਦੇ ਵਿੱਚ ਤੇ ਉਸ ਸਮੇਂ ਸੰਜੇ ਦੱਤ ਨੂੰ ਜਦੋਂ ਏਪੀ ਢਿੱਲੋਂ ਦੇ ਨਾਲ ਖੜੇ ਹੋਏ ਦੇਖਿਆ ਗਿਆ ਤਾਂ ਉਸ ਸਮੇਂ ਏਪੀ ਢਿੱਲੋਂ ਦੇ ਨਾਲ ਗੱਲਬਾਤ ਕਰਦੇ ਹੋਏ ਸੰਜੇ ਦੱਤ ਸਟੇਜ ਦੇ ਉੱਤੇ ਕਹਿੰਦੇ ਨੇ, ਸਾਰਿਆਂ ਦੇ ਸਾਹਮਣੇ ਮਾਈਕ ਦੇ ਉੱਤੇ ਕਹਿੰਦੇ ਨੇ, ਸੰਜੇ ਦੱਤ ਕਹਿੰਦੇ ਨੇ ਕਿ ਮੁੰਬਈ ਦੇ ਵਿੱਚ ਸਰਦਾਰਾਂ ਦੇ ਨਾਲ ਧੱਕਾ ਕਰਨ ਵਾਲੇ ਬੰਦੇ ਦੇ ਮੈਂ ਸਿੱਧਾ ਗਲਮੇ ਦੇ ਵਿੱਚ ਹੱਥ ਪਾਉਂਦਾ ਹਾਂ। ਏਪੀ ਢਿੱਲੋਂ ਦੇ ਸ਼ੋਅ ਦੇ ਵਿੱਚ ਸੰਜੇ ਦੱਤ ਕਹਿੰਦਾ, ਮੈਂ ਪੰਜਾਬੀਆਂ ਨੂੰ ਇੰਨਾ ਪਿਆਰ ਕਰਦਾ ਹਾਂ, ਜੇਕਰ ਮੈਨੂੰ ਪਤਾ ਲੱਗ ਜਾਵੇ ਕਿ ਕੋਈ ਮੇਰਾ ਕੋਈ ਸਰਦਾਰ ਭਰਾ ਮੁੰਬਈ ਦੇ ਵਿੱਚ ਵਿਪਤਾ ਦੇ ਵਿੱਚ ਹੈ ਤਾਂ ਮੈਂ ਅੱਧੀ ਰਾਤ ਨੂੰ ਹੀ ਉਸ ਕੋਲ ਪਹੁੰਚ ਜਾਂਦਾ ਹਾਂ ਤੇ ਮੈਨੂੰ ਪੱਗਾਂ ਵਾਲੇ ਸਰਦਾਰਾਂ ਦੇ ਨਾਲ ਬੜਾ ਮੋਹ ਹੈ ਤੇ ਜੇਕਰ ਮੁੰਬਈ ਦੇ ਵਿੱਚ ਸਰਦਾਰਾਂ ਦੇ ਨਾਲ ਕੋਈ ਧੱਕਾ ਕਰਦਾ ਹੈ ਤਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਉਸੇ ਵਕਤ ਹੀ ਉਸ ਦੀ ਧਰਨ ਟਿਕਾਣੇ ਲਿਆ ਦਿੰਦਾ ਹਾਂ। ਪੰਜਾਬ ਦੇ ਵਿੱਚ ਜਦੋਂ ਫਲੱਡ ਆਏ ਸੀਗੇ ਤਾਂ ਉਸ ਸਮੇਂ ਸੰਜੇ ਦੱਤ ਨੇ ਉੱਥੋਂ ਕਿਸ਼ਤੀਆਂ ਤੱਕ ਭੇਜੀਆਂ ਸਨ। ਸੰਜੇ ਦੱਤ ਪੰਜਾਬੀ ਕਮਿਊਨਿਟੀ ਦੀ, ਸਿੱਖ ਕਮਿਊਨਿਟੀ ਦੀ ਬਹੁਤ ਰਿਸਪੈਕਟ ਕਰਦੇ ਨੇ, ਪਰ ਕਈ ਵਾਰੀ ਇਹ ਮਜ਼ਾਕ ਮਜ਼ਾਕ ਦੇ ਵਿੱਚ, ਚੌੜ ਚੌੜ ਦੇ ਵਿੱਚ ਸਰਦਾਰਾਂ ਦੇ ਨਾਲ ਅਜਿਹਾ ਮਜ਼ਾਕ ਕਰ ਕਰ ਦਿੰਦੇ ਨੇ ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਖਿਲਾਫ ਕਈ ਵਾਰੀ ਨੈਗੇਟਿਵ ਪੋਸਟਾਂ ਵੀ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਇਸ ਦੇ ਨਾਲ ਤੁਸੀਂ ਸੰਤੁਸ਼ਟ ਹੋ ਜਾਂ ਨਹੀਂ ਸੰਤੁਸ਼ਟ ਹੋ? ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਕਿ ਸਾਡੇ ਜਿਹੜੇ ਵੀਡੀਓ ਹੁੰਦੇ ਨੇ ਉਹ ਬਿਲਕੁਲ ਠੀਕ ਹੁੰਦੇ ਨੇ, ਸਟੀਕ ਹੁੰਦੇ ਨੇ, ਟੂ the point ਹੁੰਦੇ ਨੇ ਜਾਂ ਨਹੀਂ ਹੁੰਦੇ, ਜਾਂ ਸਾਡੇ ਜਿਹੜੇ ਵੀਡੀਓ ਨੇ ਉਹ ਬਹੁਤ ਜ਼ਿਆਦਾ ਲੰਬੇ ਹੁੰਦੇ ਨੇ, ਇੱਕੋ ਗੱਲ ਨੂੰ ਵਾਰ-ਵਾਰ ਖਿੱਚਿਆ ਜਾਂਦਾ ਹੈ ਜਾਂ ਕੇਵਲ ਟੂ the point ਗੱਲ ਹੁੰਦੀ ਹੈ, ਜੋ ਤੁਸੀਂ ਦੇਖਣ ਆਉਂਦੇ ਹੋ ਤੁਹਾਨੂੰ ਉਹੀ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਦਿਓ ਅਤੇ ਜੇ ਤੁਹਾਨੂੰ ਵੀਡੀਓ ਚੰਗਾ ਲੱਗੂਗਾ ਤਾਂ ਵੀਡੀਓ ਨੂੰ ਸਾਰਿਆਂ ਦੇ ਨਾਲ ਸ਼ੇਅਰ ਕਰਿਓ, ਜੇ ਚੰਗਾ ਨਹੀਂ ਲੱਗੂਗਾ ਤਾਂ ਰਹਿਣ ਦਿਓ, ਫਿਰ ਅਗਲਾ ਵੀਡੀਓ ਦੇਖ ਲਿਓ, ਜੇ ਉਹ ਚੰਗਾ ਲੱਗੂ ਤੇ ਉਸ ਨੂੰ ਸ਼ੇਅਰ ਕਰ ਦਿਓ। ਸੋ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵੀਡੀਓ ਦੇ ਥੱਲੇ ਇੱਕ ਛੋਟਾ ਜਿਹਾ ਸੁਪਰ thanks donate ਕਰ ਦਿਓ, ਬਸ ਵਾਧੂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।